ਸਵੇਰੇ ਸਵੇਰੇ ਪਹੁੰਚੇ ਹਾਂ। ਦੂਜੇ ਉਹ ਕਰ ਲਾ, ਚੱਕ ਕੇ ਕੱਢ ਲਈ। ਪਿੰਡੀ ਨੂੰ ਲੈ ਕੇ ਪਹੁੰਚੇ ਆ ਮੋਟਰ ਤੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਉਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਤੇ ਪਹੁੰਚੇ ਆ ਮੋਟਰ ਤੇ ਬਈ। ਮੈਂ ਕਿਹਾ ਚੂਚੇ ਸਾਜਰੇ ਹਾਜਰੇ ਬਾਹਰ ਕੱਢਦੀ ਯਾਰ, ਸਾਰਾ ਦਿਨ ਵਿਚਾਰੇ ਅੰਦਰ ਰਹਿੰਦੇ ਨੇ। ਲੱਗੇ ਆ ਲੌਕ ਖੋਲਣ। ਖੜ ਜਾ, ਖੜ ਜਾ, ਪਹਿਲਾਂ ਆਹ ਜਾਨਵਰ ਨਹੀਂ ਤੇ ਖੋਲਣੇ ਭਾਊ ਤੈਂ
ਇਹ ਹੱਥ ਹੀ ਖੋਲਦੇ ਮੈਂ।
ਨਾ। ਚੂਚੇ ਆਏ ਆ, ਅੱਧਾ ਘੰਟਾ ਬਾਹਰ ਕੱਢ ਲਿਆ ਕਰ ਹੁਣ ਥੋੜੀ ਜਿਹੀ। ਅੱਛਾ, ਇੱਕ ਤਾਂ ਟਰਕੀ ਵਾਲਾ ਤਾਂ ਉਰੀ ਆ ਹੈ।
ਆ ਘੰਟੇ ਦਾ ਸੁੱਕਾ ਦਾ ਪਿਆ ਬੱਲਾ ਗਿੱਲਾ ਲੱਗਦਾ।
ਅੱਛਾ, ਪਰਲੇ ਹੀ ਗਿੱਲਾ ਤਾ। ਇਹਨਾਂ ਨੂੰ ਫਿਰ ਚੱਕੇਗਾ ਕਾਹ ਚ? ਇੱਕ ਨੇ ਚੱਕ ਲਿਆਏਗਾ। ਆਂਡੇ ਫੇਰ ਦੇ ਤੇ ਹੈ।
ਹਾਂਜੀ ਹਾਂ, ਇਹ ਬਾਹਰ ਪਿਆ ਤਾਂ ਇੱਕ ਆਹ ਆਹ ਠਾਕੀ ਦਾ।
ਇਹ ਬ੍ਰਹਮਾ ਮੁਰਗੀ ਵੀ ਦੇਣ ਲੱਗ ਗਈ। ਬਸ ਫਿਰ ਇਹ ਚ- ਹਾਂ, ਟਰਕੀ ਦਾ ਨਹੀਂ, ਇਹ ਬੱਤਖ ਦਾ ਏ- ਬੱਤਖ ਦਾ ਹੈ।
ਆ ਬਾਹਰ ਪਿਆ, ਇੱਥੇ ਪਿਆ ਦਾ ਉਹ ਉੱਥੇ ਨਾਲ ਲੱਗਿਆ ਹੋਇਆ ਠਾਕੀ ਦਾ।
ਇਹ ਸਾਲੇ ਟਰਕੀ ਦੇਣ ਲੱਗ ਗਿਆ ਫੇਰ। ਠੀਕ ਹੈ, ਠੀਕ ਹੈ, ਰੱਖ ਪਾਊ ਆਂਡੇ। ਇਹ ਛੇ ਹੋ ਗਏ, ਰੋਜ਼ ਪੰਜ ਚਾਰ ਵੱਧ ਚਾਹੀਦੇ ਆ। ਸੀਲ ਕਿੱਥੇ ਨੇ? ਸੀਲ ਆ ਉਹ ਦੇਖੋ ਪੱਠਾ ਹੈ। ਓਕੇ, ਇੱਕ ਸੀਲ ਆ ਉਹ ਫਿਰਦਾ ਤੇ ਮੁਰਗੀ ਸੀਲ ਆ ਫਿਰਦੀ ਆ। ਦੂਜੀ ਜਿਹੜੀ ਮੁਰਗੀ ਨਿਕਲੀ ਆ ਉਹ ਆ ਉਹ ਫਿਰਦੀ ਆ। ਆ ਟਰਕੀ ਆਪਣਾ ਟਰਕਣ ਬ੍ਰਹਮਾ ਜੀ ਆ ਫਿਰਦੀ ਆ ਦੂਈ ਅਸੀਲ ਟਰਕੀ। ਕੋਈ ਨਹੀਂ, ਮੁਰਗਾ ਵੀ ਲੈ ਕੇ ਆਉਣੇ ਆਉਣੇ ਆ ਵੱਡਾ। ਹਾਂ ਹਾਂ, ਕੀ ਚਾਹੀਦਾ? ਲਿਆ ਬੇ। ਇਹਨਾਂ ਨੂੰ ਫਿਰ ਬਾਹਰ ਅੰਦਰ ਬਾੜ ਹੋਣਾ ਭਾਊ। ਬਾਕੀ ਬਾਕੀ ਇਹ- ਇਹਨਾਂ ਨੂੰ
ਇਹ ਪਾ ਲੈ, ਪਿੰਜਰੇ ਪਾ ਲਾ ਤੇ ਖੁੱਲੀ ਨਹੀਂ।
ਹਾਂ, ਪਿੰਜਰੇ 'ਚ ਪਾ ਲਾ, ਫੇਰ ਬਾਕੀਆਂ ਨੂੰ ਉਹ 'ਚ ਛੱਡ ਲਾਂਗੇ ਹਨਾ। ਚੂਚੇ ਫੜਦਾ ਵੀ ਭਾਊ, ਬਾਹਰ ਛੱਡ ਕੇ ਦਿਖਾਉਂਦੇ ਆ ਤੁਹਾਨੂੰ। ਕੱਢ ਲੈ ਚੂਚੇ ਦਾ ਬਾਹਰ ਬਈ। ਆ ਫਿਰਦੀ ਆ ਮੁਰਗੀ ਉਹਦੀ। ਇੱਕ ਚੂਚਾ ਉਹਦਾ ਡੋਲੀ ਥੱਲੇ ਵੜ ਗਿਆ ਭਾਊ, ਉਹਨੂੰ ਕੱਢ ਰਿਹਾ। ਤੇ ਕੋਈ ਨਹੀਂ, ਚਲੋ ਇਹਨਾਂ ਨੂੰ ਬੰਦ ਕਰਕੇ ਨਾ ਫੇਰ ਖੋਲਾਂਗੇ ਆਪਾਂ। ਆ ਟਰਕੀ ਫਿਰਦੇ ਨੇ, ਆਹ ਦੇਖੋ। ਹਾਂ ਬਈ, ਕੋਈ ਨਾ, ਮੰਗਾਉਣਾ ਮੈਂ ਰੋਟੀਆਂ ਮੰਗਾਉਣਾ। ਲੈ ਐ ਨਜ਼ਾਰੇ ਨਾਲ ਫਿਰ ਰਹੇ ਆ ਜਾਨਵਰ। ਆ ਓਏ, ਨਾ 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 ਨਾ। ਘਰ ਤੇ ਬਈ ਸਾਰੇ ਜਾਨਵਰ ਬੰਦ। ਚੂਚੇ ਕੱਢਾਂਗੇ ਹੁਣ। ਇਹ ਮੁਰਗੀ ਉਹ ਉਹਦੇ ਵਾਲੀ ਮ, ਟਾਕੀ ਵਾਲੀ ਵੀ ਕੱਢ ਲਈ। ਆਜੋ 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 ਚੂਚਿਓ, ਲੈ, ਆ ਜਾ ਬਈ। ਉਹ ਉਹ ਟਾਕੀ ਲਾਏ ਨਹੀਂ ਕਦੇ, ਚੂਚੇ ਬੜੇ ਜਾਣ ਅੰਦਰ ਫਿਰ।
ਆ ਬਾਹਰ
ਉਹ ਟਰਕੀ ਵਾਲੀ ਵੀ ਆ ਗਈ। ਨਿਕਲਿਆ ਨਿਕਲਿਆ ਬਾਹਰ। ਪਾਣੀ ਰੱਖਣੀ ਬਸ ਇਹਨਾਂ ਨੂੰ।
ਇਹ ਰਾਸਤਾ ਲੱਭਦਾ ਇਹਨੂੰ।
ਫੜ ਕੇ ਕੱਢ ਉੜੇ ਨੇ,
ਆ ਲੈ।
ਇੱਕ ਨਹੀਂ ਨਿਕਲਦੇ।
ਬੜੇ ਖਾਸੇ ਹੋ ਗਏ ਆ ਨਾ। ਆਹ ਦੇਖ, ਹਾਂ ਕਿੱਡੇ ਕਿੱਡੇ ਹੋ ਗਏ। ਆਹ ਦੂਜਾ ਸਿੰਪਲ ਆ। ਤੇ ਕੱਢ ਲਾ ਕੱਢ ਲਾ। ਆ ਬ੍ਰਹਮਾ ਹੈ, ਦੇਖੋ ਆ ਵੀ ਬ੍ਰਹਮਾ ਹੈ, ਆ ਵੀ ਬ੍ਰਹਮਾ ਹੈ। ਚਾਰ ਬ੍ਰਹਮਾ ਹੋ ਗਏ। ਪੰਜ, ਛੇ, ਭਾਊ ਸੱਤੇ ਰਹਿ ਗਏ, ਇਕੱਠੇ ਨੇ। ਅੱਠ ਨੇ ਯਾਰ। ਹਾਂ ਠੀਕ ਆ, ਅੱਠੇ ਨੇ, ਅੱਠੇ ਨੇ। ਛੇ ਕਾਲੇ ਨੇ, ਦੋ ਚਿੱਟੇ ਨੇ। ਇਹਨੂੰ ਵੀ ਕੱਢ ਦੇ ਟਰਕੀ ਵਾਲੀ ਨੂੰ। ਨਿਕਲਿਆ ਨਿਕਲਿਆ ਬਾਹਰ। ਆਲਾ ਫਿਰਦੇ ਨੇ ਬਈ ਮੌਜਾਂ ਨਾਲ। ਚਲੋ ਆਇਆ ਬਾਹਰ, ਚੁਗੀ ਚਾਗੀ ਜਾਣਗੇ, ਮਾੜੇ ਮੋਟੇ ਦਾਣੇ ਖਾ ਲੈਣਗੇ, ਮਿੱਟੀ ਮੁੱਟੀ ਖਾ ਲੈਣਗੇ, ਕੀੜੇ ਮਕੌੜੇ ਖਾ ਲੈਣਗੇ। ਉਹਨੂੰ ਵੀ ਕੱਢ ਭਾਊ ਬਾਹਰ, ਚੂਚਾ ਕੱਢ ਲੈ ਇਹਦਾ। ਉਹ ਨਿਕਲਿਆ ਟਰਕੀ। ਨਹੀਂ ਇਹ ਫਿਰ ਇੰਨਾ ਕੇ ਰਹਿਣਾ ਹਲੇ, ਇਹਦਾ ਬਹੁਤ ਬਾਅਦ ਚੋਂ ਕੱਢਿਆ ਇਹਨਾਂ ਨਾਲੋਂ, ਹਫਤਾ ਦਸ ਦਿਨ ਬਾਅਦ ਚੋਂ ਕੱਢਿਆ। ਚੱਲ ਇਹ ਵੀ ਚੁੱਕ ਲੂਗਾ। ਫੀਡ ਰੱਖ ਦੇ ਇੱਥੇ ਥੋੜੀ ਜੀ ਪਈ ਆ ਫੀਡ, ਪਾ ਦੇ ਫੀਡ ਤੇ ਪਾਣੀ, ਚੁੱਕ ਲੈਣਗੇ। ਆ ਇੱਧਰ ਇਹਨਾਂ ਨੇ ਚੁੱਕੀ ਜਾਣਾ, ਬੜੇ ਹੋ ਗਏ ਤਾਂ। ਆ ਫਿਰਦੇ ਆ ਬਈ ਸਾਰੇ ਚੂਚੇ, ਲੈ ਦੇਖ ਲਓ ਨੇੜੇ ਤੋਂ, ਦੇਖੋ ਕਿੱਡੇ ਕਿੱਡੇ ਹੋ ਗਏ ਯਾਰ। ਬੂਟ ਭੱਜੇ ਫਿਰਦੇ ਨੇ। ਚਲੋ ਘੁੰਮ ਲਓ ਹਲੇ ਘੰਟਾ ਹੋਰ। ਬਲੌਗ ਬਈ ਰਹਿੰਦਾ ਸੀ ਅੱਧ ਵਿਚਾਲੇ, ਤੇ ਮੈਂ ਕਿਹਾ ਚਲੋ ਹੁਣ ਪੂਰਾ ਕਰ ਲਈਏ। ਹਾਂ ਬਈ ਚੱਲਦੇ ਆਂ ਬਾਈ ਫੁਆਰੇ। ਤੇ ਨੂਰੀ ਵੀ ਖੜੀ ਐ, ਅੰਬਰ ਵੀ ਵਿਚਾਰੀ ਖੜੀ ਐ। ਤੇ ਇੱਧਰ ਮੈਂ ਨਿਗਾਹ ਮਾਰ ਲਾ ਬੱਚਿਆਂ ਦੀ, ਤੇ ਦਾਣਾ ਪਾਣੀ ਸਾਰਾ ਡਨ ਕੀਤਾ ਹੋਇਆ ਜੱਸੇ ਨੇ। ਹਾਂ ਇਹਨਾਂ ਨੂੰ ਯਾਰ ਜ਼ਿਆਦਾ ਹੀ ਪਾ ਦਿੰਦਾ। ਆਹ ਦੇਖੋ ਬੱਚਿਆਂ ਦਾ ਕਿੰਨਾ ਫਰਕ ਆ, ਆਹ ਕਿੱਡਾ ਹੋ ਗਿਆ। ਚਲੋ ਕੋਈ ਨਹੀਂ, ਉਹ ਬੱਚਾ ਵੀ ਸੋਹਣਾ ਪਲ ਗਿਆ ਤੇ ਆਹ ਬੱਚਾ ਵੀ ਸੋਹਣਾ ਪਲੀ ਜਾਂਦਾ। ਆਹ ਵੀ ਓਕੇ ਹੋ ਗਏ, ਉਹ ਵੀ ਓਕੇ ਆ ਬੱਚਾ। ਇੱਕ ਬੱਚਾ ਮਰ ਗਿਆ ਸੀ ਆਪਣਾ ਲਾਲ ਚੀਨਾ। ਤੇ ਬਲੌਗ ਬਣਾਉਣ ਦਾ ਤੁਹਾਨੂੰ ਵੀ ਪਤਾ ਟਾਈਮ ਜਿਹਾ ਨਹੀਂ ਲੱਗਿਆ, ਤੇ ਮੌਸਮ ਬਾਈ ਬਾਹਲਾ ਖਰਾਬ ਹੋਈ ਜਾਂਦਾ, ਕਬੂਤਰ ਡਾਉਣ ਦਾ ਟਾਈਮ ਹੀ ਨਹੀਂ ਲੱਗਦਾ। ਆ ਵੀ ਮੈਂ ਕਿਹਾ ਚਲੋ ਬਲੌਗ ਬਣਾ ਲੈਂਦੇ ਆ। ਇੱਕ ਕਬੂਤਰ ਆਹ ਬੈਠਾ ਦੇਖੋ, ਇਹ ਆਹ ਦੇਖਦਾ ਬੈਠਾ, ਆਹ ਦੇਖ ਕਾਲਾ ਪੋਟਾ ਇਹਦਾ। ਤੇ ਇੱਧਰਲੇ ਬੱਚਿਆਂ ਤੇ ਵੀ ਮਾਰ ਲੈਂਦੇ ਆਪਾਂ ਨਿਗਾਹ। ਹਾਂ ਬਈ ਇਹਨਾਂ ਨੂੰ ਦਾਣੇ ਘੱਟ ਪਾ ਕੇ ਗਿਆ, ਉਹਨਾਂ ਨੂੰ ਵੱਧ ਪਾ ਗਿਆ। ਵਰਤਮਾਨ ਇੱਥੇ ਹੀ ਸਿੱਟ ਗਿਆ। ਅੱਛਾ ਅੰਦਰ ਸਿੱਟੇ ਹੋਏ ਨੇ ਕਿਉਂਕਿ ਮੀਂਹ ਆ ਗਿਆ ਤਾਂ ਬਾਈ, ਤਾਂ ਕਰਕੇ ਅੰਦਰ ਪਾ ਦੇ ਸੀ ਦਾਣੇ। ਇੱਕ ਉਹ ਬੱਚਾ ਕੱਢੀ ਬੈਠੀ ਹੈ, ਆਹ ਦੇਖੋ ਕਬੂਤਰੀ, ਪਹਿਲਾ ਬੱਚਾ ਉਹਦਾ। ਆਪਣੇ ਕੋਲੋਂ ਕਬੂਤਰੀ ਨੂੰ ਚਾਰ ਪੰਜ ਸਾਲ ਹੋ ਗਏ। ਦੋ ਬੱਚੇ ਆ ਨਿਕਲੇ ਹੋਏ ਨੇ।
ਇਹ ਵੀ ਓਕੇ ਰਿਪੋਰਟ। ਤੇ ਆਹ ਬੱਚਾ ਵੱਡਾ ਹੋ ਗਿਆ, ਉਹ ਦੇਖੋ। ਔਰ ਇੱਕ ਬੱਚਾ ਆਹ ਦੇਖੋ ਪਲ ਗਿਆ, ਠੀਕ ਹੈ। ਇੱਕ ਬੱਚਾ ਹੋਰ ਸੀ, ਉਹ ਪਤਾ ਨਹੀਂ, ਹਾਂ ਉਧਰ ਹੈ। ਠੀਕ ਆ, ਓਕੇ ਆ। ਮੀਂਹ 'ਚ ਨਹਾਏ ਨੂੰ ਇਹ ਹੋਏ ਆ ਕਬੂਤਰ, ਨਜ਼ਾਰੇ ਨਾਲ ਨਹਾਏ ਬੈਠੇ ਨੇ। ਤੇ ਪਾਣੀ ਵੀ ਅੰਦਰ ਪਾਇਆ ਇਹਨਾਂ ਨੂੰ, ਦਾਣੇ ਵੀ ਪਾਤੇ ਸੀ, ਖਾ ਪੀ ਕੇ ਨਜ਼ਾਰੇ ਨਾਲ ਬੈਠੇ ਨੇ ਇਹ। ਕੁਝ ਜੋੜੇ ਮੈਂ ਉਧਰਲਾ ਇੱਕ ਜੋੜਾ ਇੱਧਰ ਕਰਤਾ। ਓਕੇ ਰਿਪੋਰਟ। ਤੇ ਚਲੋ ਕੋਈ ਨਹੀਂ, ਹੁਣ ਦੇਖਦੇ ਹਾਂ ਕਮੈਂਟ ਕਮੈਂਟ ਵੀ ਬੋਲਾਂਗੇ, ਕੱਲ ਤੋਂ ਬਲੌਗਿੰਗ ਸ਼ੁਰੂ ਕਰਾਂਗੇ। ਹੁਣ ਉਹ ਜਾਂਦੇ ਦੋ ਕਬੂਤਰ, ਦੇਖੋ ਨੀਲਾ, ਆਹ ਦੇਖੋ ਨੀਲਾ ਤੇ ਚਿੱਟਾ ਲਾਂਗੇ ਦੋਏ। ਹਾਂ ਵੀ ਅੰਬਰ, ਅੰਬਰ ਨੇ ਬਈ ਹੁਣ ਜੀ ਲਾਇਆ ਉਦਣ ਦੀ ਨੇ ਮੜਾ ਜਿਹਾ। ਨੂਰੀ ਫੁਆਰੇ ਚੱਲਦੇ ਆ ਰੈਗੂਲਰ, ਐ ਲੰਦੀਆਂ ਨਜ਼ਾਰੇ। ਹਾਂ ਬਈ ਅੰਬਰ ਠੀਕ ਐ। ਦੇਖੋ ਤਾਂ ਚੰਨੋ ਵਰਗੀ ਆ ਜਮਾਂ ਹੀ ਸੇਮ ਡਿੱਟੋ। ਇਹ ਜਾਣੀ ਕਿ ਜ਼ਿਆਦਾ ਪਿਓਰ ਕੱਢਤੀ ਦੀ, ਕਿਉਂਕਿ ਘੋੜਾ ਦਲਾਵਰ ਘੋੜਾ ਤਾ ਮੱਜੂਗੇ ਵਾਲਾ। ਤੇ ਆਪਣੀ ਨੂਰੀ ਖੜੀ ਐ ਨਜ਼ਾਰੇ ਨਾਲ। ਹਾਂ ਵੀ ਨੂਰੀ, ਇਹਦੇ ਇਹਨਾਂ ਤੇ ਹੁਣ ਭੂਰ ਪੈਂਦੀ ਆ। ਪਾਣੀ ਦੇਖ ਲੈਂਦੇ ਆ ਕਿੰਨਾ ਕਾ ਪਾ ਦਿੰਦੇ ਆ, ਫਿਰ ਇੱਕ ਬਾਲਟੀ ਪਾ ਹੀ ਕਰਨਾ, ਠੀਕ ਨੀ? ਆ ਡੱਬਾ ਜਿਹਾ ਪਾਉਣਾ। ਇਹ ਉਹ ਬੰਨੀ ਹੋਈ ਹੈ ਬਾਈ, ਪਾਣੀ ਪੂਣੀ ਤਾਂ ਪਾ ਜਾਂਦਾ। ਹਾਏ ਭਿੰਡੀ ਖੜ ਜਾ। ਅੱਛਾ ਦੁੱਧ ਪੀਣੀ ਹੈ, ਪੀਲਾ ਪੀਲਾ, ਕੋਈ ਨਹੀਂ, ਪੀਲਾ ਪੀਲਾ। ਲੋ ਮਿੱਤਰੋ, ਓਏ ਹੋਏ ਫਲੈਸ਼ ਮਚ ਗਈ। ਚਲੋ ਇੱਕਣ ਠੀਕ ਹੈ। ਹਰਪਿੰਦਰ ਸਿੰਘ ਮਾਨ ਬਹੁਤ ਮਾੜਾ ਹੋਇਆ। ਜਸਵੀਰ ਸਿੰਘ, ਸਤਵਿੰਦਰ ਸਿੰਘ ਸੈਣੀ, ਲਵਦੀ, ਜੱਗਾ ਢਿੱਲੋਂ ਸਿੰਘ ਕਲੈਕਸ਼ਨ, ਮਨਰਾਜ ਸਿੰਘ ਵੀਰੇ ਹੌਸਲਾ ਰੱਖੋ। ਹਾਂਜੀ ਹਾਂ ਵੀਰੇ, ਜੋ ਹੋਣਾ ਚਲੋ ਉਹ ਤਾਂ ਹੋਣਾ ਹੀ ਹੈ। ਪ੍ਰੀਤ ਗਿੱਲ ਆਫੀਸ਼ੀਅਲ, ਦੀਪ, ਹਰਸ਼ ਪੰਧੇਰ, ਸਵਰਾਜ ਮਾਹੀ, ਗੁਰਜੰਟ ਬੈਨੀਵਾਲ, ਗੁਰਸੇਵਕ ਸਿੰਘ ਗਰੇਵਾਲ, ਮਨਰਾਜ ਸਿੰਘ, ਬਹੁਤ ਅਫਸੋਸ ਹੈ ਵਿਚਾਰੀ ਦਾ। ਹਾਂਜੀ ਵੀਰੇ, ਬੜਾ ਲੱਗੇ ਹੀ ਟਾਈਮ 'ਤੇ ਪਤਾ ਵੀਰੇ। ਬਲਜਿੰਦਰ ਕੌਰ, ਰਾਜਾ ਲਵਾਣਾ, ਰਾਜਾ ਲਵਾਣਾ, ਸ਼ਹਿਰੀ, ਰੈਸਟ ਇਨ ਪੀਸ ਚੰਨੋ, ਮਾਮਨ ਸੋਮਲ, ਮਿਸਜੂ ਚੰਨੋ, ਹਰਸ਼ ਪੰਧੇਰ। ਨਾ ਨਾ ਵੀਰੇ ਕੋਈ ਨਹੀਂ, ਦਿਲ ਨਹੀਂ ਛੱਡਦੇ, ਚੱਲੀ ਜਾਂਦੇ ਹਾਂ ਘਾਟੇ ਵਾਧੇ, ਕੋਈ ਨਹੀਂ। ਰਾਜਾ ਲਵਾਣਾ, ਪਰ ਜਾਨਵਰ ਦਾ ਦੁੱਖ ਹੁੰਦਾ ਯਾਰ। ਸੁਖਵੰਤ ਸਿੰਘ, ਅਰਪਣ ਟਵਾਣਾ, ਦੀਪਕ ਲਾਡੀ, ਭੰਗੂ, ਮਾੜਾ ਹੋਇਆ। ਡੇਰੇ ਵਾਲਾ ਮਸਲਾ, ਡੇਰੇ ਵਾਲਾ ਤਾਂ ਵੀਰੇ ਉਹੀ ਤੁਹਾਨੂੰ ਦੱਸਿਆ ਤਾਂ, ਉਹ ਪਿੰਡੋਂ ਭਜਾਏ ਨੇ। ਕੋਈ ਨਹੀਂ ਕੋਈ ਨਹੀਂ ਵੀਰੇ, ਬਚਾਏ ਆ, ਮੈਂ ਨਹੀਂ ਡਰਦਾ ਇਹਨਾਂ ਤੋਂ ਸਾਲਿਆਂ ਤੋਂ। ਕੁਲਵੰਤ ਸਿੰਘ, ਦਲਵੀਰ, ਹਰਪ੍ਰੀਤ, ਉਹ ਤਾਂ ਵੀਰੇ ਪਿੰਡ ਤਾਂ ਉਹ ਡੇਰੇ ਜਿਹੇ ਵਾਲੇ ਆ ਗਏ ਸੀ ਪ੍ਰਚਾਰ ਕਰਨ। ਮਨਜੋਤ ਧਾਲੀਵਾਲ, ਮਨਪ੍ਰੀਤ ਗੋਸਲ, ਵੀਰੇ, ਕੈਂਸਰ ਦੀ ਸ਼ਿਕਾਇਤ ਹੋਈ ਸੀ ਇਹਨੂੰ ਮੇਰੇ ਹਿਸਾਬ ਨਾਲ। ਸੰਦੀਪ ਹੇਅਰ, ਹਾਂ, ਸੈੱਲ ਵੀਰੇ ਬਹੁਤ ਘਟੇ ਹੋਏ ਤੇ ਬਲੱਡ ਬਹੁਤ ਘਟਿਆ ਹੋਇਆ ਸੀ। ਅੰਮ੍ਰਿਤਪਾਲ ਸਿੰਘ, ਸੰਦੀਪ ਸਿੱਧੂ, ਪ੍ਰਵੀਨ ਸਿੰਘ, ਸਿੰਘ ਕਲੈਕਸ਼ਨ, ਪ੍ਰੀਤ, ਸ਼ੌਂਕੀ ਮਹਿਰਾ, ਧੰਨਵਾਦ ਵੀਰੇ, ਹਨਾ, ਇੰਨੇ ਕਮੈਂਟ ਕਰੇ ਤੁਸੀਂ ਚੰਨੋ ਬਾਰੇ ਵੀ। ਤੇ ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਫੇਰ ਵੀ ਯਾਰ ਦੁੱਖ ਲੱਗਦਾ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।